ਹਾਂਜੀ ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਗੱਲ ਹੋਰ ਸੁਣਾਉਂਦੇ ਆ ਟਰੈਕਟਰ ਦੀ। ਸਾਡੇ ਕੋਲੇ, ਮੈਂ ਜੀਤ ਸਿੰਘ ਬੋਲ ਰਿਹਾ ਰਾਜਾਪਤੀ ਕੋਠੇ, ਸਾਡੇ ਕੋਲੇ 733 ਟਰੈਕਟਰ ਆ ਸਵਰਾਜ। ਉਹ ਅਸੀਂ ਨਵਾਂ ਨਵਾਂ ਲਿਆ। ਪਹਿਲਾਂ ਆਇਸ਼ਰ ਟਰੈਕਟਰ ਸੀ, ਆਇਸ਼ਰ ਤੋਂ ਬਾਅਦ ਅਸੀਂ ਉਹ ਲਿਆ ਫਿਰ ਨਗਦਾਂ ਦਾ ਹੀ ਮੋਗਿਓਂ ਲਿਆਏ ਘਰੇ ਅਤੇ ਕਰਚੇ ਵੱਢਦੇ ਹੁੰਦੇ ਸੀ ਆਇਸ਼ਰ ਟਰੈਕਟਰ ਨਾਲ। ਜਿਹੜਾ ਉਹ ਕਰਚਿਆਂ ਵਾਲਾ ਸੀ, ਫਿਰ ਹੁਣ ਉਹ ਕਰਾਉਣਾ ਸੀਗਾ ਸਵਰਾਜ ਟਰੈਕਟਰ 'ਤੇ। ਇਹਦੇ ਚੱਕਰਾਂ ਦਾ ਅਤੇ ਉਹਦੇ ਚੱਕਰਾਂ ਦਾ ਫਰਕ ਹੈ। ਮੱਲਿਆਣੇ ਦਾ ਮਿਸਤਰੀ ਜਿਹੜਾ ਉਰਲੇ ਖੂੰਜੇ 'ਤੇ ਹੀ ਉੱਥੇ ਚੌਂਕੀ ਕੋਲੇ ਨਾ, ਉਰਲੇ ਖੂੰਜੇ 'ਤੇ ਬੈਠਾ ਆਪਣੇ ਦੌਧਰ ਵਾਲੇ 'ਤੇ, ਯਾਰ ਉਹਦਾ ਨਾਂ ਮੇਰੇ ਦਿਮਾਗ 'ਚੋਂ ਨਿਕਲ ਗਿਆ। ਬਹੁਤ ਮੇਰਾ ਉਹਦੇ ਨਾਲ ਪ੍ਰੇਮ ਸੀ, ਬਹੁਤ ਜ਼ਿਆਦਾ। ਮੈਂ ਉਹਦੇ ਕੋਲੇ ਗਿਆ ਯਾਰ, ਮੈਂ ਕਿਹਾ, ਨਾਂ ਮੇਰੇ ਮੂੰਹ ਜਿਹੇ 'ਤੇ ਫਿਰਦਾ, ਜੇ ਆ ਗਿਆ ਮੈਂ ਦੱਸ ਦੂੰ। ਮੈਂ ਕਿਹਾ ਵੀ ਮਿਸਤਰੀ, ਆਪਾਂ ਯਾਰ ਰੀਪਰ ਬਣਾਉਣਾ ਸਵਰਾਜ 'ਤੇ, ਪਹਿਲਾਂ ਆਇਸ਼ਰ 'ਤੇ ਸੀ। ਉਹ ਕਹਿੰਦਾ ਠੀਕ ਆ, ਕਹਿੰਦਾ ਕਿ ਇਉਂ ਕਰ ਫਿਰ ਚੱਲ ਮੇਰੇ ਨਾਲ ਮੋਗੇ, ਅਤੇ ਆਪਾਂ ਮੋਗੇ ਚੱਲਦੇ ਹਾਂ, ਉੱਥੋਂ ਲਿਆਉਂਦੇ ਹਾਂ ਗਲਾਰੀਆਂ, ਅਤੇ ਉਹ ਗਲਾਰੀਆਂ ਮੇਰੇ ਆਖੇ ਲਾ ਕੇ ਉਹ ਪਾ ਲਾ ਅਤੇ ਕਰਚੇ ਦੇ ਕੇ ਬੜਾ ਟਾਪ 'ਚ ਵੱਢੀ ਜਾਈਂ। ਮੈਂ ਕਿਹਾ ਠੀਕ ਆ। ਅਸੀਂ ਭਾਈ ਦੋਨੇ ਜਣੇ ਗਏ ਅਤੇ ਮੋਗੇ ਉੱਠ ਕੇ ਅਤੇ ਮੋਗੇ ਜਾ ਕੇ ਅਸੀਂ ਸਾਰੇ ਜਿੰਨੇ ਕੁਆੜੀਏ ਸੀ ਸਾਰਿਆਂ 'ਤੇ ਗੇੜਾ ਦਿੱਤਾ। ਸਾਨੂੰ ਕਿਤੋਂ 29 ਦੰਦੇ ਦੀ ਗਲਾਰੀ ਆ, ਉਹ 29 ਦੰਦੇ ਦੀ ਕਿਸੇ ਨੇ ਪਾਉਣੀ ਹੋਵੇ ਨਾ 21 ਚੀਰੀ ਵਾਲੇ ਟਰੈਕਟਰ ਦੇ, ਅਤੇ ਉੱਤੇ 11 ਦੰਦੇ ਦੀ ਹੋਵੇ ਅਤੇ ਥੱਲੇ 29 ਦੰਦੇ ਦੀ ਹੋਵੇ, ਅਤੇ ਫੇਰ ਦੇਖ ਟਰੈਕਟਰ 'ਤੇ ਚੱਕਰ 'ਤੇ ਜੇ ਭੱਜੇ ਨੇ ਜਿਹੜੇ ਮਰਜ਼ੀ ਗੇਅਰ 'ਚ ਵੱਢ ਲਈ। ਭਾਈ ਉਹ ਪੁੱਛੀਏ ਅਤੇ ਸਾਨੂੰ ਗਲਾਰੀ ਨਾ ਮਿਲੇ ਅਤੇ ਹੌਲੀ ਹੌਲੀ ਅਸੀਂ ਨਾ ਆਉਂਦੇ ਹੋਏ ਇੱਕ ਦੁਕਾਨਦਾਰ ਕਹਿੰਦਾ ਵੀ ਨਵੀਂ ਬਣਾ ਦਿੰਦਾ ਤੁਹਾਨੂੰ। ਹੁਣ ਜਿਹੜੀ ਉਹ ਨਵੀਂ ਬਣਾਉਂਦੇ ਆ ਗਲਾਰੀ ਸਾਧ ਸੰਗਤ, ਉਹ ਉਵੇਂ ਨਹੀਂ ਬਣਦੀ, ਮਟੀਰੀਅਲ ਨਹੀਂ ਉਸ ਗੱਲ ਦਾ ਬਣਦੀ ਗੱਲ। ਜਿਹੜੀ ਓਰੀਜਨਲ ਗਲਾਰੀ ਨਾ ਟਰੈਕਟਰਾਂ ਦੀ ਬਣੀ ਹੁੰਦੀ ਹੈ, ਉਹ T25 tractor ਦੇ ਕਰਾਉਨ ਦੇ ਵਿੱਚ ਗਲਾਰੀ ਹੁੰਦੀ ਆ 29 ਦੰਦੇ ਦੀ। ਮਿਸਤਰੀ ਕਹਿੰਦਾ ਚੱਲ ਜੀ, ਅਸੀਂ ਮੁੜ ਪਏ ਅਤੇ ਉਹਨੂੰ ਇੱਕ ਨੂੰ ਅਸੀਂ ਪੁੱਛੋ, ਕਹਿੰਦਾ ਨਵੀਂ ਬਣਾ ਦਿਆਂਗੇ, ਮੈਂ ਤੁਹਾਨੂੰ ਦੱਸ ਦਿਆਂ, ਫੋਨ ਕਰਕੇ ਤੁਹਾਨੂੰ ਦੱਸਦੇ ਹਾਂ, ਗਲਾਰੀ ਸਾਨੂੰ ਬਣਾ ਦਿਓ, ਅਸੀਂ 8-7 ਦਿਨਾਂ ਨੂੰ ਲੈ ਜਾਵਾਂਗੇ। ਤੁਰੇ ਹੋਣੇ ਅਸੀਂ ਬੱਸ ਅੱਡੇ ਨੂੰ, ਜਦੋਂ ਅਖੀਰਲੀਆਂ ਦੁਕਾਨਾਂ 'ਤੇ ਆ ਗਏ ਨਾ, ਇੱਕ ਦੁਕਾਨ 'ਤੇ ਸਾਹਮਣੇ ਲਟਕੇ ਮਿਸਤਰੀ ਮੈਨੂੰ ਕਹਿੰਦਾ ਬੋਲੀਂ ਨਾ, ਚੁੱਪ ਕਰ ਜੀਂ, ਜੇ ਆਪਾਂ ਕਹਿ ਤਾ ਵੀ ਆਹੀ ਆ ਤੇ ਇਹਨੇ ਪੈਸੇ ਵਧਾ ਦੇਣੇ ਆ। ਅਸੀਂ ਭਾਈ ਜਾ ਵੜੇ ਅਤੇ ਮੈਂ ਤੇ ਉਹ ਗਲਾਰੀ ਚੱਕੀ ਤੇ 29 ਦੰਦੇ ਦੀ। ਕਹਿੰਦਾ ਵੀ ਠੀਕ, ਕੋਈ ਨਹੀਂ, ਪਿਛਲਾ ਬੋਰ ਮੈਂ ਆਪੇ ਸੈੱਟ ਕਰ ਲਊਂ। ਮੈਂ ਕਿਹਾ ਠੀਕ ਆ। ਕਹਿੰਦਾ ਵੀ ਮੈਂ ਕਹਿੰਦਾ ਯਾਰ ਲੈ ਚੱਲੀਏ ਕਿ ਨਾ ਦੇਖ ਲਾ। ਮੈਂ ਕਿਹਾ ਜੇ ਫਿੱਟ ਆਉਂਦੀ ਲੈ ਚੱਲ, ਨਹੀਂ ਤਾਂ ਰਹਿਣ ਦੇ, ਦੇਖ ਲਾ ਤੇਰੀ ਮਰਜ਼ੀ ਆ।
ਕਹਿੰਦਾ ਦੇਖ ਲਾਂਗੇ ਜੇ ਯਾਰ ਲੋਟ ਲਾਟ ਆ ਗਈ ਤਾਂ। ਮਿਸਤਰੀ ਦਾ ਦੂਜਾ ਦੱਸ ਬਾਈ ਇਹਦੇ ਕਿੰਨੇ ਪੈਸੇ ਲੈਣੇ ਆ? ਉਹ ਕਹਿੰਦਾ ਮੈਂ 400 ਰੁਪਈਆ ਲੈਣਾ। ਚੱਲ ਜੀ ਅਸੀਂ 350 ਰੁਪਈਆ ਕੱਢਿਆ, ਤੈਨੂੰ ਦੇ ਤਾ ਤੇ ਇੱਕ 11 ਦੰਦੇ ਦੀ ਲੈ ਲਈ ਉਹਦੇ ਨਾਲ ਦੀ ਕੋਈ। ਚੱਲ ਜੀ ਲੈ ਕੇ ਅਸੀਂ ਆ ਗਏ, ਲੋਪੋ ਆ ਗਏ। ਲੋਪੋ ਨੇ ਆ ਕੇ ਸਾਰਾ ਸੈੱਟ ਕਰਕੇ ਵਧੀਆ ਬਣਾ ਕੇ ਤੇ ਸਾਈਜ਼ ਸੂਜ ਕਰਕੇ ਤੇ ਪਾਤੀ ਤੇ ਬੈਰਿੰਗ ਸਾਈਜ਼ ਕਰਤਾ, ਸਾਰਾ ਸੈੱਟ ਬਣਾਤਾ ਵਧੀਆ। ਫਿਰ ਮੈਂ ਜਦੋਂ ਸਵਰਾਜ ਮਗਰ ਪਾਇਆ ਸਾਧ ਸੰਗਤ, ਤੇ ਦੂਜੇ ਹਾਈ ਦੇ ਵਿੱਚ ਉਹ ਟਰੈਕਟਰ ਭਜਾਉਂਦਾ ਸੀ ਮੈਂ, ਦੂਜੇ ਹਾਈ 'ਚ ਕਿੱਲੇ ਦੇ ਵਿੱਚ। ਜੇ ਕਿਤੇ ਲੰਮੀ ਵਾਹੀ ਮਿਲ ਜਾਏ ਨਾ, 2-3 ਕਿੱਲੇ ਦੀ ਵਾਹੀ, ਤੇ ਮੈਂ ਤੀਜੇ ਗੇਅਰ 'ਚ ਵੀ ਪਾ ਦਿੰਦਾ ਸੀ। ਤੇ ਲੋਕ ਆ ਕੇ ਨਾ ਖੜ੍ਹ ਖੜ੍ਹ ਦੇਖਦੇ ਸੀ ਟਰੈਕਟਰ ਨੂੰ, ਦੇਖਦੇ ਹੁੰਦੇ ਸੀ ਵੀ ਇਹ ਕਰਚੇ ਵੱਢਦਾ ਕਿ ਕੀ ਕਰਦਾ ਯਾਰ, ਵੀ ਇੰਨੀ ਤੇਜ਼ ਟਰੈਕਟਰ ਤੁਰ ਨਹੀਂ ਸਕਦਾ, ਜੇ ਤੁਰੂ ਤਾਂ ਕਰਚੇ ਨਹੀਂ ਵੱਢੂ। ਜਦੋਂ ਕੋਲੇ ਆ ਕੇ ਦੇਖਿਆ ਕਰਨ ਵੀ ਯਾਰ ਇੰਨੀ ਸਪੀਡ ਨਾਲ ਟਰੈਕਟਰ ਫਿਰਦਾ ਵੀ ਕਰਚੇ ਵੀ ਵਧੀਆ ਵੱਢੀ ਜਾਂਦਾ ਯਾਰ ਇਹ ਤਾਂ, ਤੇ ਲੋਡ ਵੀ ਨਹੀਂ ਮੰਨਦਾ, ਉੱਤੇ ਵੀ ਨਹੀਂ ਭੋਰਾ ਧੂੰਆਂ ਦਿਖਾਉਂਦਾ, ਜਮਾਂ ਹੀ ਨਹੀਂ ਐਂ ਫਿਰਦਾ ਜਿਵੇਂ ਆਰਾਮ ਦੇ ਨਾਲ ਹੀ। ਬਹੁਤ ਮੈਂ ਕਰਚੇ ਉਹਦੇ ਨਾਲ ਤਿੰਨ ਚਾਰ ਸੀਜ਼ਨ ਵੱਢੇ ਸਾਧ ਸੰਗਤ, ਬਹੁਤ ਪੈਸੇ ਬਣਾਏ ਐਵੇਂ ਕਹਿ ਦਈਏ ਉਦੋਂ, ਕਿਉਂਕਿ ਸਮਾਂ ਚੰਗਾ ਸੀ, ਰੀਪਰਾਂ ਦਾ ਸਮਾਂ ਸੀਗਾ, ਰੀਪਰ ਕਿਰਾਏ 'ਤੇ ਚੱਲਦੇ ਸੀ। ਮੈਂ 4-5 ਸਾਲ ਤਾਂ, 3-4 ਸਾਲ ਤਾਂ ਮੈਂ ਆਸੇ ਨਾਲ ਲਾਏ ਆ ਤੇ 5 ਕੁ ਸਾਲ ਫਿਰ ਮੈਂ ਵੱਡੇ ਇਸ ਟਰੈਕਟਰ ਨਾਲ ਲਾਏ ਆ। ਬਹੁਤ ਕਰਚੇ ਵੱਢੇ, 3-300 ਕਿੱਲਾ, 250-250 ਕਿੱਲਾ, 3-300 ਕਿੱਲਾ ਮੈਂ ਵੱਢ ਦਿੰਦਾ ਸੀ ਰੋਜ਼। 20 ਕਿੱਲੇ, 18 ਕਿੱਲੇ ਜੇ ਕਿਤੇ ਇਕੱਠੇ ਇੱਕ ਘੇਰੇ 'ਚ ਮਿਲ ਜਾਣ, 20-25 ਵੱਢ ਦਿੰਦਾ ਸੀ ਮੈਂ, ਕਿਉਂਕਿ ਘੰਟੇ 'ਚ 3 ਕਿੱਲੇ ਰਗੜਦਾ ਸੀ ਆਰਾਮ ਨਾਲ। ਤੇ ਸਾਧ ਸੰਗਤ ਤੇ ਦੇਖਣਾ ਲੋਕਾਂ ਨੇ ਖੜ੍ਹ ਖੜ੍ਹ ਕੇ। ਤੇ ਬਾਕੀ ਟਰੈਕਟਰ ਦੇ ਵਿੱਚ ਵੀ ਜਾਨ ਬਹੁਤ ਆ, ਜਿਹੜਾ 733 ਟਰੈਕਟਰ ਨਾ, 735 ਨਾਲੋਂ ਵੀ ਜਾਨ ਜ਼ਿਆਦਾ ਹੈ, ਪਤਾ ਨਹੀਂ ਰੱਬ ਵੱਲੋਂ ਜਿਹੜਾ ਸਾਡੇ ਕੋਲੇ ਆ। ਅੱਜ ਤੱਕ ਇੰਜਣ ਨਹੀਂ ਖੁੱਲ੍ਹਿਆ ਉਹਦਾ। ਲਾ ਲਓ ਹਿਸਾਬ ਵੀ 2002 ਮਾਡਲ ਆ ਉਹ, ਤੇ ਅੱਜ 24 ਹੋ ਗਿਆ ਤੇ 22 ਸਾਲ ਹੋ ਗਏ। 22 ਸਾਲਾਂ 'ਚ ਇੰਜਣ ਨੂੰ ਚਾਬੀ ਨਹੀਂ ਲੱਗੀ ਹਲੇ, ਨਾ ਲਿਫਟ ਨੂੰ ਲੱਗੀ ਆ, ਨਾ ਪੰਪ ਨੂੰ ਲੱਗੀ ਆ, ਕਿਤੇ ਵੀ ਨਹੀਂ ਲੱਗੀ। ਕੱਲਾ ਰੇਡੀਏਟਰ ਉਹਦਾ ਜਾਂ ਕਲੱਚ ਪਲੇਟ ਕੇਰਾਂ ਬਦਲਾਈ ਸੀ, ਸੀਲ ਪਾਟ ਗਈ ਸੀ ਤੇ ਜਾਂ ਕੇਰਾਂ ਹੀ ਰੇਡੀਏਟਰ ਦਾ ਪਵਾਇਆ ਦੋ ਕੁ ਵਾਰਾਂ, ਤੇ ਨਹੀਂ ਇਹਦਾ ਕੋਈ ਚੀਜ਼ ਨਹੀਂ ਪਵਾਈ ਅਸੀਂ, ਜਮਾਂ ਹੀ। ਟਾਇਰ ਬਦਲਾਏ ਆ ਚਾਰੇ, ਟਾਇਰ ਤਾਂ ਖਾ ਗਿਆ ਦੇਖ ਲਾ, ਤੇ ਇੰਜਣ ਨੂੰ ਕੁਛ ਨਹੀਂ, ਅੱਜ ਵੀ ਟੱਲੀ ਵਾਂਗੂ ਖੜਕਦਾ, ਦੇਖ ਲਓ, ਆ ਕੇ ਦੇਖ ਸਕਦੇ ਆ। ਤੇ ਭਾਈ ਵਾਲੇ ਅਸੀਂ ਕਰਾਹ ਲਾਈਏ, ਸਾਰੇ ਗੁਆੜ ਦੇ ਟਰੈਕਟਰ ਸੀ। ਤੇ ਆ ਜੌਂਡੀਅਰ ਟਰੈਕਟਰ ਵੀ ਫਿਰਨ, ਫੋਰਡ ਵੀ ਫਿਰਨ। ਜਦੋਂ ਇਹ ਦੂਜਾ ਹਾਈ ਗੇਅਰ ਆ ਨਾ ਇਹਦਾ, ਬਹੁਤ ਹਿਸਾਬ ਨਾਲ ਵਧੀਆ ਗੇਅਰ ਲਾਇਆ ਸਵਰਾਜ ਦਾ, ਤੇ ਮੈਂ ਉਹਦੇ ਵਿੱਚ ਕਰਾਹ ਲਾਉਂਦਾ ਸੀ। ਹੁਣ ਦੂਜੇ ਟਰੈਕਟਰਾਂ ਦੇ, ਵੱਡਿਆਂ ਟਰੈਕਟਰਾਂ ਦੇ ਮੁਕਾਬਲੇ ਜੇ ਕਰਾਹ ਲੈ ਕੇ ਜਾਵੇ, ਭੱਜਿਆ ਫਿਰੇ। ਹੁਣ ਜਿਨ੍ਹਾਂ ਕੋਲੇ ਜੌਂਡੀਅਰ ਸੀ, ਜੌਂਡੀਅਰਾਂ ਦੇ ਨਾਲ ਨੂੰ ਇਹ ਦੋ ਕਰਾਹ ਲੈ ਜਾ ਕਰੇ।
ਫਿਰ ਅਮਰ ਸਿੰਘ ਕਾ ਮੁੰਡਾ ਸੀ ਇੱਕ ਫੁੱਲ ਪ੍ਰੀਤਾ, ਉਹ ਵੀ ਕਰਾਹ ਲਾਉਂਦਾ ਸੀ, ਜੌਂਡੀਅਰ ਸੀ ਉਹਦੇ ਕੋਲੇ। ਉਹ ਖੜ੍ਹ ਕੇ ਫੋਨ ਕਰਨ ਲੱਗ ਗਿਆ ਏਜੰਸੀ ਵਾਲਿਆਂ ਨੂੰ, ਕਹਿੰਦਾ ਆ ਕੇ ਦੇਖੋ ਯਾਰ, ਇੱਥੇ ਸਵਰਾਜ ਇੱਕ ਬੱਚਾ ਜਿਹਾ ਟਰੈਕਟਰ ਆ, ਸਵਰਾਜ 733 ਆ, ਤੁਹਾਡੇ ਜੌਂਡੀਅਰ ਦੇ ਨਾਲ ਨੂੰ ਦੋ ਕਰਾਹ ਲਾ ਜਾਂਦਾ ਉਹ ਮੋੜ ਕੇ, ਤੇ ਮੇਥੋਂ ਇੱਕ ਜਾਂਦਾ ਮਸਾਂ ਤੇ ਉਹ ਦੋ ਲਾਉਂਦਾ। ਮੈਂ ਬਹੁਤ ਭਜਾ ਕੇ ਦੇਖਿਆ, ਨਹੀਂ ਗੱਲ ਬਣੀ ਜਿੰਨੀ ਉਹ ਬਣਾਉਂਦਾ। ਉਹ ਕਹਿੰਦੇ ਯਾਰ ਤੂੰ ਕੋਈ ਨਹੀਂ, ਟਰੈਕਟਰ ਸਾਡਾ ਵਾਪਸ ਕਰ ਜਾ, ਤੈਨੂੰ ਸਵਰਾਜ ਦਵਾ ਦਿੰਦੇ ਹਾਂ, ਕਿਉਂਕਿ ਪਰਿਵਾਰ ਸਰਦਾ ਸੀ, ਵਧੀਆ ਸੀ। ਫਿਰ ਇਹ ਗਿਆ ਤੇ ਇਹਨੇ ਜੌਂਡੀਅਰ ਵਿੱਚ ਦੇ ਕੇ ਸਵਰਾਜ ਲਿਆਇਆ। ਬਹੁਤ ਚਿਰ ਇਹਨੇ ਸਵਰਾਜ ਹੀ ਟਰੈਕਟਰ ਰੱਖਿਆ ਵਾ। ਸਵਰਾਜ ਦੀ ਇੱਕ ਪੱਕੀ ਕੰਪਨੀ ਟਰੈਕਟਰ ਹੈ। ਜਿੱਦੇ ਮਰਜ਼ੀ ਇਹਨੂੰ ਵੇਚ ਲਿਓ, ਜਦੋਂ ਮਰਜ਼ੀ ਇਹਨੂੰ ਲੈ ਆਇਓ, ਜਦੋਂ ਮਰਜ਼ੀ ਇਹਨੂੰ ਘਰੇ ਕਢਾ ਲਿਓ। ਐਡੀ ਵਧੀਆ ਇਹਦੇ ਹੱਡ, ਐਡੇ ਵਧੀਆ, ਭੋਰਾ ਵੀ ਨੁਕਸਾਨ ਨਹੀਂ ਕਰਦਾ। ਜਿੰਨਾ ਮਰਜ਼ੀ ਆਤੜ ਵਾਹ ਲਿਓ, ਆਵਾਜ਼ ਉਨੀ ਵੱਧ ਬਣਾਊ ਜਿੰਨਾ ਇਹਨੂੰ ਕੱਸ ਕੇ ਵਾਹਵੋਗੇ। ਸਾਡਾ 733 ਟਰੈਕਟਰ ਬਹੁਤ ਕੱਸ ਕੇ ਵਾਹਿਆ ਵਾ ਮੇਰਾ, ਜਿਹੜਾ ਅੱਜ ਇੰਜਣ ਭੱਜਿਆ, ਇੰਜਣ ਨੂੰ ਕੁਛ ਨਹੀਂ ਹੁੰਦਾ ਹੁੰਦਾ ਜਦੋਂ ਵਾਹਣ ਦੇ ਵਿੱਚ ਤਾਂ ਜਿੰਨਾ ਮਰਜ਼ੀ ਜ਼ੋਰ ਲਵਾਈ ਜਾ। ਜੇ ਯਾਰ ਬਿਨਾਂ ਤੇਲ ਤੋਂ, ਬਿਨਾਂ ਪਾਣੀ ਤੋਂ, ਬਿਨਾਂ ਹਵਾ ਤੋਂ ਦਵੱਲੀ ਫਿਰੇਗਾ, ਫਿਰ ਤਾਂ ਬਾਈ ਨੁਕਸਾਨ ਕਰੂਗਾ। ਮਗਲੈਲ ਸਹੀ ਟਾਈਮ ਬਦਲਾਈ ਜਾਓ, 2 ਸਾਲ ਦੇ ਵਿੱਚ ਦੋ ਉਹਦੀਆਂ ਸਰਵਿਸਾਂ ਕਰਾ ਦਿਓ ਤੇ ਕਦੇ ਵਾਸਤੇ ਵੀ ਟਰੈਕਟਰ ਨੁਕਸਾਨ ਨਹੀਂ ਕਰਦਾ, ਕਿਉਂਕਿ ਫਿਲਟਰ ਬਹੁਤ ਦਿੱਤੇ ਆ ਇਹਦੇ। ਡੀਜ਼ਲ ਫਿਲਟਰ ਵੀ ਇਹਦੇ ਤਿੰਨ ਚਾਰ ਆ ਤੇ ਮਗਲੈਲ ਫਿਲਟਰ ਵੀ ਦੋ ਤਿੰਨ ਆ। ਠੰਡਾ ਹੋ ਕੇ ਤੇਲ ਆਉਂਦਾ ਇਹਦੇ ਇੰਜਣ ਨੂੰ, ਠੰਡਾ ਹੋ ਕੇ ਜਾਂਦਾ ਮੂਹਰ ਦੀ, ਪਾਣੀ ਵਾਲੀ ਦੇ ਮੂਹਰ ਦੀ ਹੋ ਕੇ, ਤਾਂ ਨਹੀਂ ਇਹ ਗਰਮ ਹੁੰਦੇ। ਸਾਧ ਸੰਗਤ, ਜਿਹੜੇ ਡੀਜ਼ਲ ਫਿਲਟਰ ਆ ਤਿੰਨ ਚਾਰ ਆ, ਟੈਂਕੀ ਤੋਂ ਲੈ ਕੇ ਥੱਲੇ ਤਾਈਂ ਲਾ ਲਿਓ, ਚਾਰ ਫਿਲਟਰ ਬਣ ਜਾਂਦੇ ਆ ਪੰਜ। ਤੇ ਕਚਰਾ ਤੇਲ ਦਾ ਪੰਪ ਨੂੰ ਜਾਣਾ ਹੀ ਨਹੀਂ ਤੇ ਪੰਪ ਖਰਾਬ ਕਿਵੇਂ ਹੋ ਜਾਊਗਾ? ਇਵੇਂ ਲਿਫਟ ਵਾਲੇ ਪੰਪਾਂ ਦਾ ਵਾ। ਲਿਫਟ ਬਹੁਤ ਸੈੱਟ ਆ ਸਵਰਾਜ ਦੀ, ਸਭ ਤੋਂ ਵਧੀਆ ਟਰੈਕਟਰ ਲਿਫਟ ਸਵਰਾਜ ਦੀ ਹੈ। ਦੇਖ ਲਿਓ ਕਦੇ ਵੀ, ਜਿੰਨਾ ਮਰਜ਼ੀ ਵਜਨ ਚੁਕਾ ਕੇ ਦੇਖ ਲਓ, ਸਵਰਾਜ ਵੱਧ ਚੱਕੂ, ਐਡੀ ਤਕੜੀ ਲਿਫਟ ਆ। ਇਸ ਤਰ੍ਹਾਂ ਕਰਕੇ ਸਵਰਾਜ ਟਰੈਕਟਰ ਦੇ ਵਿੱਚ ਬਹੁਤ ਜਾਨ ਹੈ। ਜਿਹੜਾ 733 ਟਰੈਕਟਰ ਸਾਡੇ ਕੋਲੇ ਅੱਜ ਵੀ ਹੈਗਾ, ਜਦੋਂ ਮਰਜ਼ੀ ਆ ਕੇ ਉਹਨੂੰ ਦੇਖ ਸਕਦੇ ਆ, ਜਦੋਂ ਮਰਜ਼ੀ। ਉਹ ਸਾਡਾ ਘਰ 'ਚ ਆਣਾ ਸੀ, ਹੁਣ ਤਾਂ ਸੀ ਉਹ ਮੈਂ ਬੀਤੇ ਨੂੰ ਵੇਚਤਾ ਸੀ, ਦਲੀਪ ਕੇ ਨੂੰ। ਗਲਾਰੀ ਉਹਨੇ ਮੈਨੂੰ ਮੋੜਤੀ ਸੀ ਤੇ ਰੀਪਰ ਮੇਰਾ ਰੱਖ ਲਿਆ ਸੀ। ਗਰਾਰੀ ਮੇਰੇ ਕੋਲੇ ਪਈ ਆ ਹਲੇ ਸ਼ਾਇਦ ਉਹ 21 ਦੰਦਿਆਂ ਵਾਲੀ। ਕਿਸੇ ਸਵਰਾਜ ਵਾਲੇ ਨੂੰ ਲੋੜ ਹੋਈ ਤਾਂ ਮੇਰੇ ਕੋਲੇ ਆ ਕੇ ਲੈ ਜਿਓ ਗਲਾਰੀ, ਤੇ ਫੇਰ ਦੇਖੋ ਰੀਪਰ 'ਚ ਪਾ ਕੇ ਤੇ ਭਲਾ ਟਾਪ 'ਚ ਵੱਢੀ ਜਾਇਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।